ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜ਼ੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਲੈ ਜਾਓ, ਤਾਜ਼ੀ ਸਬਜ਼ੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ, ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜ਼ੀ ਸਬਜ਼ੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜ਼ੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਲੈ ਜਾਓ, ਤਾਜ਼ੀ ਸਬਜ਼ੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ, ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜ਼ੀ ਸਬਜ਼ੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜ਼ੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਲੈ ਜਾਓ, ਤਾਜ਼ੀ ਸਬਜ਼ੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜ਼ੀ ਸਬਜ਼ੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜ਼ੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਲੈ ਜਾਓ। ਤਾਜ਼ੀ ਸਬਜ਼ੀ, ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜ਼ੀ ਸਬਜ਼ੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜ਼ੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਲੈ ਜਾਓ। ਤਾਜ਼ੀ ਸਬਜ਼ੀ, ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ। ਤਾਜੀ ਸਬਜੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਲੈ ਜਾਓ। ਤਾਜੀ ਸਬਜੀ, ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜੀ ਸਬਜੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜੀ ਸਬਜੀ ਲੈ ਜਾਓ। ਭਿੰਡੀਆਂ ਦੀ ਸਬਜੀ ਲੈ ਜਾਓ, ਤੋਰੀਆਂ ਦੀ ਸਬਜੀ ਲੈ ਜਾਓ, ਘੀਆ, ਕੱਦੂ ਦੀ ਸਬਜੀ ਲੈ ਜਾਓ, ਵਧੀਆ ਤੇ ਤਾਜੀ ਸਬਜੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ। ਤਾਜੀ ਸਬਜੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਲੈ ਜਾਓ। ਤਾਜੀ ਸਬਜੀ, ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜੀ ਸਬਜੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜੀ ਸਬਜੀ ਲੈ ਜਾਓ। ਭਿੰਡੀਆਂ ਦੀ ਸਬਜੀ ਲੈ ਜਾਓ, ਤੋਰੀਆਂ ਦੀ ਸਬਜੀ ਲੈ ਜਾਓ, ਘੀਆ, ਕੱਦੂ ਦੀ ਸਬਜੀ ਲੈ ਜਾਓ, ਵਧੀਆ ਤੇ ਤਾਜੀ ਸਬਜੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ। ਤਾਜੀ ਸਬਜੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਸਬਜੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਲੈ ਜਾਓ, ਤਾਜੀ ਸਬਜੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜੀ ਸਬਜੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜੀ ਸਬਜੀ ਲੈ ਜਾਓ। ਭਿੰਡੀਆਂ ਦੀ ਸਬਜੀ ਲੈ ਜਾਓ, ਤੋਰੀਆਂ ਦੀ ਸਬਜੀ ਲੈ ਜਾਓ, ਘੀਆ, ਕੱਦੂ ਦੀ ਸਬਜੀ ਲੈ ਜਾਓ, ਵਧੀਆ ਤੇ ਤਾਜੀ ਸਬਜੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜੀ ਸਬਜੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਸਬਜੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਲੈ ਜਾਓ, ਤਾਜੀ ਸਬਜੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜੀ ਸਬਜੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜੀ ਸਬਜੀ ਲੈ ਜਾਓ। ਭਿੰਡੀਆਂ ਦੀ ਸਬਜੀ ਲੈ ਜਾਓ, ਤੋਰੀਆਂ ਦੀ ਸਬਜੀ ਲੈ ਜਾਓ, ਘੀਆ, ਕੱਦੂ ਦੀ ਸਬਜੀ ਲੈ ਜਾਓ, ਵਧੀਆ ਤੇ ਤਾਜੀ ਸਬਜੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜੀ ਸਬਜੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜੀ ਸਬਜੀ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ। ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਸਬਜੀ ਵੇਚਣ ਵਾਲੀ ਗੱਡੀ ਆ ਗਈ ਹੈ। ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ, ਤਾਜੀ ਸਬਜੀ ਲੈ ਜਾਓ, ਤਾਜੀ ਸਬਜੀ। ਆਲੂ, ਪਿਆਜ਼, ਮਟਰ, ਟਮਾਟਰ, ਫੁੱਲ ਗੋਭੀ, ਪੱਤ ਗੋਭੀ, ਤੋਰੀਆਂ, ਕੱਦੂ, ਘੀਆ, ਬੈਂਗਣੀ, ਹਰਾ ਧਨੀਆ, ਹਰੀਆਂ ਮਿਰਚਾਂ, ਅਦਰਕ, ਲਸਣ, ਹਰ ਪ੍ਰਕਾਰ ਦੀ ਤਾਜ਼ੀ ਸਬਜ਼ੀ ਵਾਲੀ ਗੱਡੀ ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ, ਆਪ ਜੀ ਦੇ ਘਰ ਦੇ ਸਾਹਮਣੇ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ ਖਰੀਦੋ। ਮਾਤਾ ਜੀ, ਭੈਣ ਜੀ, ਭਰਾ ਜੀ, ਤਾਜ਼ੀ ਸਬਜ਼ੀ ਲੈ ਜਾਓ। ਭਿੰਡੀਆਂ ਦੀ ਸਬਜ਼ੀ ਲੈ ਜਾਓ, ਤੋਰੀਆਂ ਦੀ ਸਬਜ਼ੀ ਲੈ ਜਾਓ, ਘੀਆ ਕੱਦੂ ਦੀ ਸਬਜ਼ੀ ਲੈ ਜਾਓ, ਵਧੀਆ ਤੇ ਤਾਜ਼ੀ ਸਬਜ਼ੀ ਲੈ ਜਾਓ। ਤੁਹਾਡੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ, ਤਾਜ਼ੀ ਸਬਜ਼ੀ। ਮਟਰ, ਟਮਾਟਰ, ਆਲੂ, ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਅਦਰਕ, ਲਸਣ, ਘੀਆ, ਕੱਦੂ, ਪੇਠਾ, ਬੈਂਗਣੀ, ਤੋਰੀਆਂ, ਫੁੱਲ ਗੋਭੀ, ਪੱਤ ਗੋਭੀ, ਤਾਜ਼ੀ ਸਬਜ਼ੀ ਆਪ ਜੀ ਦੀ ਗਲੀ ਦੇ ਵਿੱਚ, ਆਪ ਜੀ ਦੇ ਘਰ ਦੇ ਸਾਹਮਣੇ ਤਾਜ਼ੀ ਸਬਜ਼ੀ ਵਾਲੀ ਗੱਡੀ ਆ ਗਈ ਹੈ। ਤਾਜ਼ੀ ਸਬਜ਼ੀ।